ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਸੁਖਪੁਰਾ ਤੋਂ ਚੱਲ ਪਏ ਹਾਂ ਤੇ ਪਟਿਆਲਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਜਾ ਰਹੇ ਹਾਂ। ਮੇਰੇ ਨਾਲ ਮੇਰੇ ਡੈਡੀ ਜੀ ਹੈ, ਮੇਰੀ ਬੀਬੀ ਜੀ ਹੈ, ਮੇਰੇ ਮੰਮਾ ਜੀ ਹੈ। ਅਸੀਂ ਚਾਰੇ ਜਾ ਰਹੇ ਹੈਗੇ। ਹੁਣ ਜੀ ਆਪਾਂ ਟੋਲ ਟੈਕਸ ਕਾਲਾ ਝਾੜ ਤੇ ਪਹੁੰਚ ਗਏ ਹਾਂ। ਇਹ ਆਪਣੇ ਪਟਿਆਲੇ ਤੋਂ ਲਗਭਗ ਸਿਰਫ 30 ਕਿਲੋਮੀਟਰ ਦੂਰ ਹੈ। ਪਹਿਲਾਂ ਸਾਡਾ ਪਲਾਨ ਨਹੀਂ ਸੀ ਆਉਣ ਦਾ, ਤਾਂ ਰਾਤ ਬਹੁਤ ਹੋ ਗਈ। ਮੇਰੇ ਮੰਮਾ ਜੀ ਦਾ ਬਰਥਡੇ ਸੀ, ਇਸ ਲਈ ਸਾਡਾ ਅਚਾਨਕ ਪਲਾਨ ਬਣ ਗਿਆ। 1 ਘੰਟਾ ਤਿਆਰ ਹੋਣ ਤੇ ਲਾਤਾ। 6 ਕੁ ਵਜੇ ਚੱਲੇ ਸੀ ਅਸੀਂ, ਹੁਣ 8 ਵੱਜ ਚੁੱਕੇ ਆ। ਹੁਣ ਜੀ ਆਪਾਂ ਪਟਿਆਲੇ 'ਚ ਐਂਟਰ ਹੋ ਚੁੱਕੇ ਹਾਂ। ਇੱਥੇ ਜੋ ਖੰਭੇ ਸੀ, ਉਹਨਾਂ ਨੂੰ ਫਲੈਗ ਦੀ ਸ਼ੇਪ ਦੇ ਲਾਈਟ ਦਿੱਤੀ ਹੋਈ ਸੀ। ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ ਸੀ ਪਟਿਆਲੇ ਦਾ ਰੋਡ। ਕੱਲ੍ਹ ਨੂੰ ਕੀ ਪਤਾ ਅਸੀਂ ਵਗ ਜਾਈਏ ਅਨੰਦਪੁਰ ਵੱਲ, ਅਸੀਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ ਕੱਲ੍ਹ। ਅਸੀਂ ਤੁਹਾਨੂੰ ਹੋਰ ਵੀ ਧਾਰਮਿਕ ਸਥਾਨਾਂ ਦੇ ਕਰਾਵਾਂਗੇ ਦਰਸ਼ਨ। ਤੁਸੀਂ ਇਹਦੋਂ ਅਗਲੀ ਵੀਡੀਓ ਵੀ ਦੇਖਿਓ, ਉਹ ਅਸੀਂ ਕੱਲ੍ਹ ਨੂੰ ਪਾਵਾਂਗੇ। ਹੁਣ ਜੀ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚਣ ਆ ਰਹੇ ਹਾਂ, ਪਹੁੰਚਣ ਵਾਲੇ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਤੇ ਅਸੀਂ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਹੁਣ ਜੀ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਦੁੱਖ ਨਿਵਾਰਨ ਪਹੁੰਚ ਗਏ ਹਾਂ ਗੁਰਦੁਆਰਾ, ਤੇ ਇੱਥੇ ਪਾਰਕਿੰਗ 'ਚ ਰਸ਼ ਬਹੁਤ ਸੀ, ਗੱਡੀ ਲਾਉਣ ਨੂੰ ਥਾਂ ਨਹੀਂ ਸੀ, ਇਸ ਲਈ ਅਸੀਂ ਦੂਜੇ ਸਾਈਡ ਜਾ ਕੇ ਪਹਿਲਾਂ ਗੱਡੀ ਪਾਰਕ ਕਰਕੇ ਮੱਥਾ ਟੇਕਣ ਆਏ ਹਾਂ, ਕਿਉਂਕਿ ਗੁਰੂ ਮਹਾਰਾਜ ਦੇ ਸੁਖਾਸਨ ਦਾ ਟਾਈਮ ਹੋਣ ਵਾਲਾ ਸੀ, ਇਸ ਲਈ ਅਸੀਂ ਆ ਗਏ ਹਾਂ। ਜਿਵੇਂ ਉਹ ਅਸੀਂ ਤੁਹਾਨੂੰ ਦਿਖਾਇਆ ਸੀ ਵੀ ਹੋ ਰਿਹਾ ਸੀ ਉਹ। ਹੁਣ ਜੀ ਅਸੀਂ ਇੱਥੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਹਾਂ। ਅਸੀਂ ਇੱਥੇ ਬੈਠੇ ਹਾਂ, ਮੱਥਾ ਟੇਕ ਕੇ ਅਸੀਂ ਹੁਣੇ ਆਏ ਹਾਂ, 2 ਕੁ ਮਿੰਟ ਪਹਿਲਾਂ ਹੀ ਅੰਦਰ। ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ, ਆਪਾਂ ਨੂੰ ਗੁਰੂਆਂ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਮੈਂ ਨਹੀਂ ਤਾਂ ਕਦੇ ਇੰਨਾ ਬੈਠਿਆ ਨਹੀਂ, ਮੈਂ ਅੱਜ ਬੈਠਾ ਰਿਹਾ, ਮੈਂ ਚੌੜ ਨਹੀਂ ਕੀਤੀ। ਇਹ ਤੋਂ ਬਾਅਦ ਜੀ ਬਾਹਰ ਕੀਰਤਨ ਹੋ ਰਿਹਾ ਸੀ, ਅਸੀਂ ਇੱਥੇ ਕੀਰਤਨ ਦਾ ਆਨੰਦ ਲੈਤਾ। ਅਸੀਂ ਘੰਟੇ 2 ਘੰਟੇ ਇੱਥੇ ਹੀ ਖੜ੍ਹੇ ਰਹੇ। ਇੱਥੇ ਰੂਹ ਨੂੰ ਆ ਕੇ ਬਹੁਤ ਸਕੂਨ ਮਿਲਦਾ, ਤੁਸੀਂ ਵੀ ਆਇਓ ਪਟਿਆਲਾ। ਤੇ ਐਂ ਲੱਗਦਾ ਜਿਵੇਂ ਰੂਹ ਵਾਹਿਗੁਰੂ ਦੇ ਨਾਲ ਜੁੜ ਗਈ ਆ। ਇਹ ਤੋਂ ਬਾਅਦ ਅਸੀਂ ਸਰੋਵਰ 'ਚ ਇਸ਼ਨਾਨ ਪਾਣੀ ਕੀਤਾ।
ਤੇ ਮੇਰੀ ਬੀਬੀ ਜੀ ਬਿਮਾਰ ਸੀ, ਤਾਂ ਇਸ ਲਈ ਅਸੀਂ ਹੌਲੀ ਹੌਲੀ ਚੱਲ ਰਹੇ ਸੀ, ਕਿਉਂਕਿ ਉਹ ਸਵੇਰ ਵੀ ਬਿਮਾਰ ਰਹੇ ਆ। ਤਾਂ ਇਹ ਗੁਰਦੁਆਰਾ ਸਾਹਿਬ ਜੀ ਦਾ ਦਰਸ਼ਨ ਕਰਨ ਲਈ ਤਾਂ ਰਾਤ ਨੂੰ ਹੀ ਆਇਓ, ਰਾਤ ਨੂੰ ਇਹ ਬਹੁਤ ਸੋਹਣਾ ਲੱਗਦਾ। ਇਹ ਤੋਂ ਬਾਅਦ ਜੀ ਅਸੀਂ ਇਸ਼ਨਾਨ ਪਾਣੀ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਲੈਤੀ ਹੈ। ਇਹ ਤੋਂ ਬਾਅਦ ਅਸੀਂ ਗੁਰਦੁਆਰਾ ਦੀ ਪਰਿਕਰਮਾ ਕਰਕੇ ਉੱਧਰ ਵਗ ਗਏ ਜਿੱਧਰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਲਿਖਿਆ ਹੋਇਆ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਹ ਤੋਂ ਬਾਅਦ ਅਸੀਂ ਲੰਗਰ ਹਾਲ 'ਚ ਵਗ ਗਏ ਹਾਂ। ਲੰਗਰ ਹਾਲ 'ਚ ਅਸੀਂ ਪ੍ਰਸ਼ਾਦਾ ਛਕਿਆ। ਇੱਥੇ 1 ਲੱਖ ਤੋਂ ਬਹੁਤ ਬੰਦੇ ਆਉਂਦੇ ਆ, ਸੰਗਤ ਆਉਂਦੀ ਹੈ। ਇਹ ਤੋਂ ਬਾਅਦ ਅਸੀਂ ਲੰਗਰ ਹਾਲ 'ਚੋਂ ਬਾਹਰ ਆ ਗਏ। ਲੰਗਰ ਹਾਲ 'ਚੋਂ ਬਾਹਰ ਆ ਕੇ ਅਸੀਂ ਕਮਰਾ ਲੈਣ ਲਈ ਇੱਧਰ ਗਏ, ਗੁਰੂ ਨਾਨਕੀ ਨਿਵਾਸ, ਜਿਵੇਂ ਤੁਸੀਂ ਉੱਤੇ ਲਿਖਿਆ ਦੇਖ ਹੀ ਸਕਦੇ ਹੋ। ਇਹ ਤੋਂ ਬਾਅਦ ਅਸੀਂ ਕਮਰਾ ਲਿਆ ਇੱਥੋਂ। ਸਾਨੂੰ ਕਮਰਾ ਥਰਡ ਫਲੋਰ 'ਤੇ ਮਿਲਿਆ। ਹੁਣ ਅਸੀਂ ਕਮਰੇ ਜਾਵਾਂਗੇ। ਅਸੀਂ ਹੁਣ ਤੁਹਾਨੂੰ ਕਮਰਾ ਦਿਖਾਵਾਂਗੇ। ਜੇ ਤੁਹਾਨੂੰ ਕਮਰੇ 'ਚ ਕੋਈ ਘਾਟ ਲੱਗਦੀ ਹੈ, ਤੁਸੀਂ ਥੱਲੇ ਆ ਕੇ ਦੱਸ ਸਕਦੇ ਹੋ। ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ ਜੀ ਇੱਥੇ। ਤੇ ਆਹ ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਸਾਡਾ ਕਮਰਾ ਹੈ, ਟ੍ਰਿਪਲ ਬੈੱਡ ਹੈ। ਉਹ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਅਸੀਂ ਇਹੋ ਜਿਹੀਆਂ ਹੋਰ ਵੀਡੀਓਆਂ ਬਣਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।